ਰੰਗਰੇਟਾ ਕੌਮ ਇੰਨੀ ਚੜ੍ਹਦੀ ਕਲਾ 'ਚ ਸੀ ਤੇ ਇੰਨੀ ਗਿਰਾਵਟ ਕਿਵੇਂ ਆ ਗਈ ਇਹਨਾਂ ਦੇ ਉੱਤੇ? ਸੰਗਤਾਂ ਦੇ ਬੜੇ ਫੋਨ ਆਉਂਦੇ ਨੇ, ਮੀਰ ਮੰਨੂ ਵਰਗਿਆਂ ਨੇ ਬੱਚਿਆਂ ਦੇ ਟੋਟੇ ਕਰ ਕੇ ਝੋਲੀਆਂ 'ਚ ਪਾ ਤੇ। ਆਂਦਰਾਂ ਕਿਸ ਤਰ੍ਹਾਂ ਕੱਢੀਆਂ ਪਤਾ? ਬੱਚਾ ਰੱਖ ਕੇ, ਮਾਂ ਦੇ ਕੋਲੋਂ ਦੁੱਧ ਚੁੰਘਦਾ ਬੱਚਾ ਖੋਹ ਕੇ ਤੇ ਉਹਨੂੰ ਜ਼ਮੀਨ ਤੇ ਰੱਖਿਆ, ਉੱਤੇ ਰੱਖ ਕੇ ਗੋਡਾ ਤੇ ਉਹਦੇ ਢਿੱਡ ਵਿੱਚ ਛੁਰਾ ਮਾਰਿਆ, ਢਿੱਡ ਪਾੜ ਦਿੱਤਾ ਜਿਉਂਦੇ ਦਾ। ਫਿਰ ਹੱਥ ਪਾਇਆ ਵਿੱਚ, ਰੁੱਗ ਭਰ ਕੇ ਆਂਦਰਾਂ ਦਾ ਕੱਢ ਲਿਆ, ਮਾਂ ਦੇ ਗਲ 'ਚ ਪਾ ਦਿੱਤਾ। ਬੱਚੇ ਨੂੰ ਉੱਪਰ ਸੁੱਟਿਆ, ਥੱਲੇ ਨੇਜਾ ਕਰ ਦਿੱਤਾ। ਫਿਰ ਬੰਦ ਬੰਦ ਕੱਟ ਦਿੱਤੇ, ਚਰਖੜੀਆਂ ਤੇ ਚੜ੍ਹਾ ਤੇ। ਕਿਹੜਾ, ਇਹਨੂੰ ਕਹਿੰਦੇ ਯਾਸ਼ਾ ਕਾਨੂੰਨ। ਇਹ ਪੱਛਮ ਵੱਲ ਚੱਲਦਾ ਸੀ, ਪੂਰਬ ਪੱਛਮ ਵੱਲ। ਯਾਸ਼ਾ ਕਾਨੂੰਨ, ਜਿਹੜਾ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਕੇ ਕਿਸੇ ਨੂੰ ਮਾਰਨਾ। ਤੇ ਇਹਦੇ ਵਿੱਚ ਪ੍ਰਮੁੱਖ ਜਿਹੜੇ ਮੰਨੇ ਗਏ ਨੇ, 22 ਤਰੀਕੇ ਮੰਨੇ ਗਏ ਨੇ। ਉਹ 22 ਦੇ 22 ਸਿੱਖਾਂ ਦੇ ਉੱਤੇ ਅਜ਼ਮਾ ਕੇ ਦੇਖ ਲਏ। ਹੁਣ ਜ਼ਕਰੀਆ ਖਾਨ ਕਹਿੰਦਾ, ਯਾਰ, ਇਹਨਾਂ ਨੂੰ ਵੱਢ ਵੱਢ ਕੇ ਥੱਕ ਗਏ ਆਂ, ਕਿਰਪਾਨਾਂ ਖੁੰਢੀਆਂ ਹੋ ਗਈਆਂ, ਇਹ ਕਿਹੜੀ ਮਿੱਟੀ ਦੇ ਬਣੇ, ਇਹ ਮੁੱਕਦੇ ਨਹੀਂ, ਮਰਦੇ ਨਹੀਂ, ਹੁਣ ਸਾਡੇ ਕੋਲੋਂ ਨਹੀਂ ਵੱਢੇ ਜਾਂਦੇ, ਥੱਕ ਗਏ ਆਂ ਅਸੀਂ। ਆਪਣੇ ਅਹਿਲਕਾਰਾਂ ਨੂੰ ਕਹਿੰਦੇ, ਕੋਈ ਜਾਓ, ਇਹਨਾਂ ਨੂੰ ਖਰੀਦੋ। ਯਾਦ ਰੱਖਿਓ, ਹਿਸਟਰੀ ਕਹਿੰਦੀ ਹੈ, ਖਰੀਦੋ ਇਹਨਾਂ ਨੂੰ, ਕੁਛ ਨਾ ਕੁਛ ਦਿਓ ਇਹਨਾਂ ਨੂੰ, ਜੇ ਵਿਕਦੇ ਆ ਤੇ ਖਰੀਦ ਲਓ, ਇਹ ਵੀ ਅਮਨ ਨਾਲ ਬੈਠਣ ਤੇ ਸਾਨੂੰ ਵੀ ਕੋਈ ਮੁਜਰੇ ਮਾਜਰੇ ਕਰਨ ਦੇਣ, ਸਾਨੂੰ ਵੀ ਕੋਈ ਅਯਾਸ਼ੀ ਕਰਨ ਦੇਣ, ਸਾਡਾ ਫਾਹੇ ਚਾੜ੍ਹ ਛੱਡਿਆ ਇਹਨਾਂ ਨੇ। ਇਹ ਆਪ ਵੀ ਨਹੀਂ ਟਿਕ ਕੇ ਬਹਿੰਦੇ, ਸਾਨੂੰ ਵੀ ਨਹੀਂ ਬਹਿਣ ਦਿੰਦੇ। ਤੇ ਜਿਹੜੇ ਸੰਤਰੀ ਸੀ ਨਾ, ਜਿਨ੍ਹਾਂ ਦੀ ਵਕੀਲਾਂ ਦੀ ਡਿਊਟੀ ਲਾਈ, ਜਾਓ ਖਰੀਦੋ, ਕਹਿੰਦੇ ਜੀ ਵਿਕਦੇ ਨਹੀਂ। ਕਹਿੰਦੇ ਕੁਛ ਨਾ ਕੁਛ ਦਿਓ ਇਹਨਾਂ ਨੂੰ, ਵਿਕਣਗੇ। ਕਹਿੰਦਾ ਜੀ ਨਹੀਂ ਵਿਕਦੇ। ਕਹਿੰਦਾ ਫਿਰ ਵਿਕਦੇ ਕਿਉਂ ਨਹੀਂ ਹੈ? ਤੇ ਉਹ ਵਕੀਲ ਪਤਾ ਕੀ ਕਹਿੰਦੇ? ਫਾਰਸੀ ਦਾ ਸ਼ਬਦ ਹੈ ਇਹ। ਕਹਿੰਦੇ ਜੀ ਇਹ ਮਜ਼ਹਬੀ ਨੇ, ਭਾਵ ਕੀ ਇਹ ਧਰਮੀ ਨੇ। ਫਾਰਸੀ ਦਾ ਸ਼ਬਦ ਆ, ਇਹ ਮਜ਼ਹਬੀ ਸਿੱਖ ਆ, ਇਹ ਵਿਕਦੇ ਨਹੀਂ ਹੈ ਕਿਉਂਕਿ ਧਰਮੀ ਆ, ਇਹਨਾਂ ਨੂੰ ਜਾਨ ਨਾਲੋਂ ਜ਼ਿਆਦਾ ਧਰਮ ਪਿਆਰਾ ਹੈ, ਇਸ ਕਰਕੇ ਇਹ ਵਿਕਦੇ ਨਹੀਂ। ਇਹ ਜ਼ਕਰੀਆ ਖਾਨ ਆਪਣੇ ਵਕੀਲਾਂ ਨੂੰ ਕਹਿੰਦਾ। ਇੱਥੇ ਹੀ ਬਸ ਨਹੀਂ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ, ਗਦਾਰੀਆਂ ਕੀਤੀਆਂ ਗਦਾਰਾਂ ਨੇ, ਰਾਜ ਖਤਮ ਹੋ ਗਿਆ, ਅੰਗਰੇਜ਼ਾਂ ਦੀਆਂ ਚਾਪਲੂਸੀਆਂ ਕੀਤੀਆਂ, ਜਗੀਰਾਂ ਦੇ ਮਾਲਕ ਬਣ ਗਏ। ਉਦੋਂ ਜੇ ਕੁਝ ਅਣਖ ਤੇ ਆਬਰੂ ਨਾਲ ਜੀਣ ਤੇ ਮਰਨ ਦਾ ਮਾਦਾ ਰੱਖਣ ਵਾਲੇ ਯੋਧੇ ਸਨ ਤੇ ਉਹ ਰੰਗਰੇਟੇ ਬਚੇ ਸਨ ਕੱਲੇ। ਹਿਸਟਰੀ ਹੈ ਗਵਾਹ, ਤੁਹਾਡੇ ਕੋਲ ਹੀ ਅਟਾਰੀ ਹੈ। ਅਟਾਰੀ ਦਾ ਸਰਦਾਰ ਸ਼ਾਮ ਸਿੰਘ, ਉਹਦੇ ਕਮਾਂਡ ਥੱਲੇ ਲੜਾਈ ਹੋਈ ਹੈ ਜਿਹੜੀ ਸਭਰਾਵਾਂ ਵਾਲੀ। ਉਹਦੇ ਪੁੱਤਰ ਤੇ ਉਹਦੇ ਪੋਤਰੇ ਦੀ ਕਮਾਂਡ ਥੱਲੇ ਲੜਾਈ ਹੋਈ ਹੈ ਚੇਲੀਆਂ ਵਾਲੀ ਦੀ, ਜਿਹੜੀ ਆਖਰੀ ਲੜਾਈ ਹੋਈ ਹੈ। ਜਦੋਂ ਚਾਪਲੂਸਾਂ ਨੇ ਗੱਲ ਕੀਤੀ, ਉਧਰੋਂ ਪਹਿਲੇ ਬਾਬਾ ਜੀਵਨ ਸਿੰਘ ਜੀ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਆਏ ਤੇ ਉਦੋਂ ਤੋਂ ਲੈ ਕੇ ਤੇ ਅਕਾਲੀ ਫੂਲਾ ਸਿੰਘ ਤੱਕ ਰੰਗਰੇਟਿਆਂ ਦੇ ਕੋਲ ਗੁਰਦੁਆਰਿਆਂ ਦੀ ਸੇਵਾ ਸੰਭਾਲ ਰਹੀ। ਸੋਢੀ ਵੀ ਔਖੇ ਸੀ ਇਹਨਾਂ ਤੋਂ, ਉਹਨਾਂ ਵੀ ਚੁਗਲੀਆਂ ਕੀਤੀਆਂ ਕਿ ਇਹ ਲੜਨਾ ਮਰਨਾ ਹੀ ਜਾਣਦੇ ਨੇ, ਜਿੰਨਾ ਚਿਰ ਰੰਗਰੇਟੇ ਆ ਓਨਾ ਚਿਰ ਅੰਗਰੇਜ਼ਾਂ ਨੂੰ ਕਹਿੰਦੇ ਤੁਸੀਂ ਰਾਜ ਨਹੀਂ ਕਰ ਸਕਦੇ। ਤੇ ਜਦੋਂ ਪੂਰਨ ਤੌਰ ਤੇ ਕਾਬਜ਼ ਹੋ ਗਏ ਪੰਜਾਬ ਤੇ, ਤੇ ਰੰਗਰੇਟਿਆਂ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਅੰਗਰੇਜ਼ਾਂ ਨੇ। ਛਾਪਾ ਮਾਰ ਲੜਾਈਆਂ ਸ਼ੁਰੂ ਹੋ ਗਈਆਂ। ਉਦੋਂ ਜੇਹੜੇ ਜੱਟ ਭਾਈਚਾਰੇ ਦੇ ਪਰਿਵਾਰ ਸੀ, ਜਿਨ੍ਹਾਂ ਦਾ ਨਹੁੰ ਮਾਸ ਦਾ ਰਿਸ਼ਤਾ ਸੀ ਮਜ਼ਹਬੀ ਸਿੱਖਾਂ ਨਾਲ, ਜੇਹੜੇ ਆਪਣੇ ਬੋਤਾ ਸਿੰਘ, ਗਰਜਾ ਸਿੰਘ ਬਣ ਕੇ ਰਹੇ ਨੇ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਆਪਣੀ ਜਾਨ ਤੇ ਖੇਡ ਕੇ ਵੀ ਬਚਾਇਆ। ਘਰਾਂ 'ਚ ਲੁਕੋਇਆ ਇਹਨਾਂ ਨੂੰ। ਲੁਕੋ ਕੇ ਘਰਾਂ 'ਚ ਜਦੋਂ ਛਾਪਾ ਪੈਂਦਾ, ਚੁਗਲਖੋਰਾਂ ਨੇ ਚੁਗਲੀ ਕੀਤੀ, ਇਸ ਪਿੰਡ 'ਚ ਰੰਗਰੇਟੇ ਲੁਕੇ ਆ। ਪੂਲਿਸ ਚੜ੍ਹ ਆਈ ਹੈ, ਘੇਰਾ ਪੈ ਗਿਆ, ਤਲਾਸ਼ੀ ਸ਼ੁਰੂ ਹੋਈ ਹੈ। ਉਦੋਂ ਉਹਨਾਂ ਨੇ ਬਚਾਇਆ। ਕਹਿੰਦੇ ਜੀ ਇਹ ਰੰਗਰੇਟਾ ਨਹੀਂ ਹੈ, ਇਹ ਤੇ ਸਾਡਾ ਸੀਰੀ ਹੈ, ਇਹ ਤੇ ਹਰੀਜਨ ਹੈ। ਐਦਾਂ ਕਹਿ ਕੇ ਸਾਨੂੰ ਬਚਾਇਆ। ਹੌਲੀ ਹੌਲੀ ਇਹ ਫਿਰ ਬਚਣ ਵਾਸਤੇ ਉਹਦੇ ਨਾਲ ਹੀ ਕੰਮ ਧੰਦਾ ਕਰਕੇ, ਸੀਰੀ ਦੇ ਅਰਥ ਹੁੰਦੇ ਨੇ ਭਿਆਲੀਵਾਲ, ਜਿਹੜਾ ਭਿਆਲੀ ਆ ਸਾਡਾ, ਸਾਡਾ ਹਿੱਸੇਦਾਰ ਆ। ਸੀਰੀ ਦੇ ਅਰਥ ਨੌਕਰ ਨਹੀਂ ਹੁੰਦੇ, ਸਿਰਫ ਸੀਰੀ ਦੇ ਅਰਥ ਹੁੰਦੇ, ਸੀਰ ਦਾ ਮਤਲਬ ਹਿੱਸਾ, ਸਾਡਾ ਹਿੱਸੇਦਾਰ ਬੰਦਾ ਹੈ। ਹੌਲੀ ਹੌਲੀ ਇਹ ਕੌਮ ਜਿਹੜੀ ਹੈ ਆਪਣੇ ਇਤਿਹਾਸ ਨੂੰ ਭੁੱਲਦੀ ਗਈ, ਭੁੱਲਦੀ ਗਈ ਤੇ ਸੱਚੀ ਮੁੱਚੀ ਇੱਕ ਸੀਰੀ ਬਣ ਕੇ ਰਹਿ ਗਈ। ਫਿਰ ਜਿਹੜੇ ਪੰਥ ਦੇ ਦੋਖੀ ਸੀ, ਇਹ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀ, ਇਹਨਾਂ ਲੋਕਾਂ ਨੇ ਕਿਸੇ ਤਰੀਕੇ ਨਾਲ ਆਪਣੀ ਸਰਦਾਰੀ ਬਣਾਈ ਰੱਖਣ ਵਾਸਤੇ ਜ਼ੁਲਮ ਕੀਤੇ। ਅੰਗਰੇਜ਼ ਸਰਕਾਰ ਵੀ ਇਹਨਾਂ ਨੂੰ ਲੱਭ ਲੱਭ ਕੇ, ਮਾਰ ਮਾਰ ਕੇ ਥੱਕ ਗਈ। ਤੇ ਲੁਧਿਆਣੇ ਦਾ ਸਰਦਾਰ ਹਰੀ ਸਿੰਘ ਨਲੂਏ ਦਾ ਪੁੱਤਰ, ਉਹਦਾ ਨਾਮ ਜਵਾਹਰ ਸਿੰਘ ਸੀ, ਉਹ ਆਪਣਾ ਨਾਮ ਬਦਲ ਕੇ ਨਿਰਵੈਰ ਸਿੰਘ ਰੱਖ ਕੇ ਅੰਗਰੇਜ਼ਾਂ ਦਾ ਕਮਿਸ਼ਨਰ ਲੱਗਾ ਸੀ ਲੁਧਿਆਣੇ ਸ਼ਹਿਰ ਵਿੱਚ। ਉਹ ਭਾਈ ਨਿਰਵੈਰ ਸਿੰਘ, ਸਰਦਾਰ ਹਰੀ ਸਿੰਘ ਦਾ ਸਪੁੱਤਰ, ਉਹਨੂੰ ਕਿਹਾ, ਕਹਿੰਦਾ, ਯਾਰ ਇਹਨਾਂ ਨੂੰ ਕੁਛ ਦੇ, ਖਰੀਦ ਇਹਨਾਂ ਨੂੰ, ਇਹ ਵਿਕਣ, ਇਹਨਾਂ ਨੂੰ ਕੋਈ ਲਾਲਚ ਦੇ। ਉਸ ਨਿਰਵੈਰ ਸਿੰਘ ਨੇ ਵੀ ਇਹੀ ਜਵਾਬ ਦਿੱਤਾ, ਕਹਿੰਦਾ, ਇਹ ਵਿਕਦੇ ਨਹੀਂ ਹੈ, ਇਹ ਖਰੀਦੇ ਨਹੀਂ ਜਾ ਸਕਦੇ। ਇਹ ਗੁਰੂ ਕਲਗੀਧਰ ਪਾਤਸ਼ਾਹ ਦਾ ਬਚਨ ਸੀ ਨਾ। ਮਹਾਰਾਜ ਕਹਿੰਦੇ, ਐ ਗੁਰੂ ਕੇ ਸਿੱਖਾ, ਯਾਦ ਰੱਖੀਂ, ਮਜ਼ਹਬੀ ਜਾਤ ਨਹੀਂ ਓ। ਮਜ਼ਹਬੀ ਦਾ ਖਿਤਾਬ ਉਹਨੂੰ ਮਿਲਦਾ ਸੀ ਜਿਹੜਾ ਆਪਣੇ ਧਰਮ ਤੋਂ ਜਾਨ ਕੁਰਬਾਨ ਕਰ ਜਾਂਦਾ ਸੀ। ਉਹਨੂੰ ਕਿਹਾ ਜਾਂਦਾ ਸੀ, ਇਹ ਪੱਕਾ ਮਜ਼ਹਬੀ ਆ, ਭਾਵ ਇਹ ਪੱਕਾ ਧਰਮੀ ਆ। ਹੌਲੀ ਹੌਲੀ ਇਹ ਜਾਤ ਬਣਾ ਦਿੱਤੀ। ਰਹੋ ਵਿਚਾਰ। ਉਹਨੇ ਵੀ ਕਿਹਾ, ਇਹ ਵਿਕਦੇ ਨਹੀਂ ਹੈ। ਬਈ ਕਿਉਂ ਨਹੀਂ ਵਿਕਦੇ? ਕਹਿੰਦਾ, ਇਹ ਮਜ਼ਹਬੀ ਸਿੱਖ ਹੈ, ਇਹ ਵਿਕਦੇ ਨਹੀਂ ਹੈ। ਫਿਰ ਉਹਨੇ ਕਿਹਾ ਵੀ ਕਿੱਦਾਂ ਫਿਰ? ਕਹਿਣ ਲੱਗਾ ਜੀ, ਇਹ ਪਿਆਰ ਦੇ ਭੁੱਖੇ ਨੇ। ਜਿਹਨੇ ਇਹਨਾਂ ਨੂੰ ਮਾੜਾ ਜਿਹਾ ਪਿਆਰ ਨਾਲ ਪਲੋਸਿਆ, ਉਹਦੇ ਪਸੀਨੇ ਦੀ ਜਗ੍ਹਾ ਤੇ ਆਪਣਾ ਖੂਨ ਵਹਾ ਦਿੰਦੇ।
ਨਿਰਵੈਰ ਸਿੰਘ ਦੀ ਜ਼ਮਾਨਤ ਤੇ, ਉਹਦੀ ਜਾਮਨੀ ਤੇ ਇੱਕ ਸਿੱਖ ਲਾਈ ਪਲਟਨ ਖੜ੍ਹੀ ਕਰ ਦਿੱਤੀ ਗਈ। ਉਹ ਨਿਰੋਲ ਮਜ਼ਹਬੀ ਸਿੱਖਾਂ ਦੀ ਪਲਟਨ ਸੀ। ਉਹਨਾਂ ਨੇ ਵਫਾਦਾਰੀਆਂ ਵਿਖਾਈਆਂ ਤੇ ਕੁਝ ਇਸ ਕੌਮ ਦਾ ਸੁਧਾਰ ਹੋਣ ਲੱਗਾ। ਇਹਨਾਂ ਨੂੰ ਵਜ਼ੀਫੇ ਮਿਲਣ ਲੱਗੇ, ਸਕੂਲਾਂ ਦੇ ਵਿੱਚ ਇਹਨਾਂ ਦੀ ਪੜ੍ਹਾਈ ਮੁਫਤ ਕਰ ਦਿੱਤੀ, ਇਹਨਾਂ ਦੇ ਰਾਸ਼ਨ ਕਾਰਡ ਬਣਾ ਦਿੱਤੇ, ਸ਼ਡਿਊਲ ਕਾਸਟ ਦਾ ਨਾਂ ਦੇ ਕੇ, ਭਾਵ ਗਰੀਬੀ ਰੇਖਾ ਵਿੱਚ ਰਹਿਣ ਵਾਲੇ। ਤੇ ਨਾਮ ਦਿੱਤਾ, ਖਿਤਾਬ ਦਿੱਤਾ ਅੰਗਰੇਜ਼ਾਂ ਨੇ ਮਾਰਸ਼ਲ ਕੌਮ। ਜਦੋਂ ਵਿਸ਼ਵ ਦੀ ਲੜਾਈ ਲੜੀ ਇਹਨਾਂ ਨੇ, ਮਾਰਸ਼ਲ ਕੌਮ ਦਾ ਖਿਤਾਬ ਦੇ ਕੇ ਨਵਾਜਿਆ। ਇਹਨਾਂ ਦੀ ਬਦਕਿਸਮਤੀ, ਜਦੋਂ ਅੰਗਰੇਜ਼ਾਂ ਨੂੰ ਇਹਨਾਂ ਦੇ ਬਾਰੇ ਸਮਝ ਲੱਗੀ ਵੀ ਇਹ ਕੌਮ ਬੜੀ ਬਹਾਦਰ ਆ, ਨਹਿਰੂ ਵਰਗਿਆਂ ਨੇ ਤੇ ਗਾਂਧੀ ਵਰਗਿਆਂ ਨੇ ਅੰਦੋਲਨ ਛੇੜ ਦਿੱਤੇ। ਅਸੀਂ ਤੇ ਆਜ਼ਾਦ ਹੋਏ ਸੀ ਉਦੋਂ, ਸਾਨੂੰ ਤੇ ਸਾਡੀ ਜਿਨਸ ਦਾ, ਜੇ ਕਿਸਾਨ ਖੇਤੀ ਕਰਦਾ ਸੀ ਤੇ ਉਹਦੀ ਪੂਰੀ ਕੀਮਤ ਮਿਲਦੀ ਸੀ। ਜੇ ਉਹਦੀ ਫਸਲ ਮਰ ਜਾਂਦੀ ਸੀ ਤੇ ਅੰਗਰੇਜ਼ ਮੁਆਵਜ਼ਾ ਦਿੰਦੇ ਸੀ। ਜਿੱਧਰ ਦੀ ਅੰਗਰੇਜ਼ ਫੌਜ ਲੰਘਦੀ ਸੀ, ਉਧਰ ਦੀ ਜਿਹੜੀ ਜ਼ਮੀਨ ਦਾ ਨਾਸ ਹੁੰਦਾ ਸੀ ਜਾਂ ਜਿੱਥੇ ਲੜਾਈ ਹੁੰਦੀ ਸੀ, ਜ਼ਮੀਨ ਦਾ, ਖੇਤੀ ਦਾ ਨਾਸ ਹੁੰਦਾ ਸੀ, ਅੰਗਰੇਜ਼ ਫੌਜ ਮੁਆਵਜ਼ਾ ਦਿੰਦੀ ਸੀ। ਜਿਹੜੇ ਗਰੀਬ ਸਿੱਖ ਸੀ, ਉਹਨਾਂ ਨੂੰ ਵਜ਼ੀਫੇ ਦਿੰਦੀ ਸੀ, ਸਹੂਲਤਾਂ ਦਿੰਦੀ ਸੀ। ਗੁਲਾਮ ਸੀ। ਤੇ ਆਹ ਜਿਹੜੇ ਅੱਜ ਅਡਾਨੀ ਅੰਬਾਨੀ ਤੁਹਾਡੇ ਸਿਰ ਤੇ ਬੈਠੇ ਆ, ਇਹ ਗੁਲਾਮ ਸੀ, ਕਿਉਂਕਿ ਭਾਰਤ ਦੇ ਵਿੱਚੋਂ ਸਾਰੀਆਂ ਫੈਕਟਰੀਆਂ ਅੰਗਰੇਜ਼ਾਂ ਨੇ ਬੰਦ ਕਰਤੀਆਂ ਸੀ। ਕੱਚਾ ਮਾਲ ਇੱਥੋਂ ਚੱਕਦੇ ਸੀ ਤੇ ਬਾਹਰਲੇ ਮੁਲਕ ਆਪਣੇ ਦੇਸ਼ ਲੈ ਜਾਂਦੇ ਸੀ। ਉੱਥੇ ਅੰਗਰੇਜ਼ਾਂ ਦੀਆਂ ਫੈਕਟਰੀਆਂ ਦੇ ਵਿੱਚ ਕੱਪੜਾ ਤਿਆਰ ਹੁੰਦਾ ਸੀ, ਦਵਾਈਆਂ ਤਿਆਰ ਹੁੰਦੀਆਂ ਸੀ, ਖੰਡ, ਗੁੜ, ਚਾਹ ਤਿਆਰ ਹੁੰਦੇ ਸੀ, ਫਿਰ ਭਾਰਤ ਵਿੱਚ ਆ ਕੇ ਵਿਕਦੇ ਸੀ। ਤੇ ਫਿਰ ਉਹ ਦੋ ਤਰੀਕਿਆਂ ਨਾਲ ਵਿਕਦੇ ਸੀ, ਗਰੀਬ ਨੂੰ ਸਬਸਿਡੀ ਤੇ ਮਿਲਦੇ ਸੀ। ਆਹ ਜਿਹੜੇ ਡੀਪੂ ਬਣੇ ਨਾ ਸਰਕਾਰੀ, ਇਹ ਨਾ ਸਮਝੋ ਕਿ ਪੰਡਤ ਜਵਾਹਰ ਲਾਲ ਨੇ ਬਣਾਏ ਨੇ, ਇਹ ਅੰਗਰੇਜ਼ਾਂ ਨੇ ਬਣਾਏ ਸੀ। ਕਾਰਡ ਬਣਿਆ ਸੀ ਵੀ ਗਰੀਬੀ ਰੇਖਾ 'ਚ ਆ ਤੇ ਇਹਨੂੰ ਸਸਤਾ ਦੇਣਾ, ਉਹ ਦਿੰਦੇ ਸੀ। ਇਹਨਾਂ ਦੀਆਂ ਜਿਹੜੀਆਂ ਮਿੱਲਾਂ ਸੀ, ਫੈਕਟਰੀਆਂ ਸੀ, ਉਹ ਬੰਦ ਹੋ ਗਈਆਂ ਸੀ। ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਸੀ ਅਰਧ ਆਜ਼ਾਦੀ, ਵੀ ਅੱਧੀ ਕੁ ਆਜ਼ਾਦੀ ਸਾਨੂੰ ਦੇ ਦਿਓ, ਆਹ ਮਿੱਲਾਂ ਸਾਡੀਆਂ ਬਹਾਲ ਕਰ ਦਿਓ, ਇੱਥੇ ਹੀ ਲੱਗਣ ਮਿੱਲਾਂ ਤੇ ਅਸੀਂ ਇਹਨਾਂ ਮਿੱਲਾਂ ਦੇ ਵਿੱਚ ਆਪਣਾ ਮਾਲ ਤਿਆਰ ਕਰੀਏ। ਅਸੀਂ ਲੋਕ ਜਿਹੜੇ ਪਿੰਡਾਂ ਵਾਲੇ ਸੀ, ਇਹ ਭਾਵੁਕ ਹੋ ਜਾਂਦੇ। ਪਿੰਡਾਂ 'ਚ ਆ ਕੇ ਲੈਕਚਰ ਦੇਣੇ ਸ਼ੁਰੂ ਕੀਤੇ, ਖਾਕੀ ਇਹ ਉਹ ਸਰਕਾਰ, ਸਾਨੂੰ ਆਪਣੇ 'ਚ ਭਰਮਾ ਲਿਆ, ਜੱਟਾਂ ਨੂੰ ਵੀ ਭਰਮਾ ਲਿਆ, ਮਜ਼ਹਬੀਆਂ ਨੂੰ ਵੀ, ਹੋਰ ਵੀ ਜੋਤਾਂ ਨੂੰ ਭਰਮਾ ਲਿਆ। ਸਾਨੂੰ ਇਹਨਾਂ ਨੇ ਆਪਣੇ ਨਾਲ ਜੋੜ ਕੇ ਸੁਪਨੇ ਵਿਖਾਉਣੇ ਸ਼ੁਰੂ ਕਰ ਦਿੱਤੇ, ਤੁਹਾਡੀ ਸਰਕਾਰ ਬਣੂਗੀ, ਤੁਹਾਡਾ ਆਹ ਬਣੂਗਾ, ਤੁਹਾਡਾ ਜੇ ਬਣੂਗਾ। ਅਸੀਂ ਫਿਰ ਇਹਨਾਂ ਦੇ ਭੱਤੇ 'ਚ ਆ ਕੇ ਤੇ ਅੰਗਰੇਜ਼ਾਂ ਦੇ ਖਿਲਾਫ ਹੋ ਕੇ ਫਿਰ ਲੜਨ ਲੱਗ ਪਏ। ਦੇਸ਼ ਤੇ ਇਹਨਾਂ ਵਾਸਤੇ ਤੇ ਆਜ਼ਾਦ ਹੋ ਗਿਆ, ਸਾਡੇ ਵਾਸਤੇ ਗੁਲਾਮ ਹੋ ਗਿਆ। ਅੱਜ ਸਾਡੇ ਹੀ ਦੇਸ਼ ਦੇ ਵਿੱਚ ਅਸੀਂ ਗੁਲਾਮ ਆ, ਸਾਡੇ ਕੋਲ ਕੋਈ ਅਧਿਕਾਰ ਨਹੀਂ।